ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger channel ਦੇ ਵਿੱਚ। ਗਾਇਸ, ਤੁਹਾਡੇ ਭਰਾ ਨੇ ਪਰਨਾ ਪੁਰਨਾ ਬੰਨ੍ਹ ਲਿਆ ਹੈ, ਸ਼ਰਟ ਵੀ ਪਾ ਲਈ ਹੈ, ਪਰ ਆਹ ਨਹੀਂ ਪਾਉਣੀ, ਇਹ ਬੜੀ ਗਰਮੀ ਲੱਗਣ ਦੀ ਗਾਇਸ ਇਹਦੇ ਵਿੱਚ। ਮੈਂ ਕਿਹਾ ਚੱਲ ਵਲੌਗ ਸ਼ੂਟ ਕਰਨਾ ਕੋਈ ਤਾਂ ਪਾ ਲਈਏ, ਤੇ ਪਰਨਾ ਬੰਨ੍ਹ ਲਿਆ ਚੰਗੀ ਤਰ੍ਹਾਂ, ਰੈਡੀ ਸ਼ੈਡੀ ਹੋ ਜਾਊਗਾ ਤੁਹਾਡਾ ਭਰਾ। ਤੇ ਅੱਜ ਤੁਹਾਨੂੰ ਵਲੌਗ ਦੇ ਵਿੱਚ ਬਹੁਤ ਇੰਟਰਸਟਿਡ ਵਲੌਗ ਆ। ਅੱਜ ਤੁਸੀਂ ਕਿਤੇ ਨਹੀਂ ਜਾਣਾ, ਅੱਜ ਬਸ ਮੇਰੇ ਵਲੌਗ ਤੇ ਬਣੇ ਰਹਿਣਾ। ਤੁਹਾਨੂੰ ਹੁਣ ਮਿਲਦਾ ਬਾਅਦ ਵਿੱਚ, ਜਿਹੜੀ ਚੀਜ਼ ਆ ਉਹ ਵਲੌਗ ਦੇ ਵਿੱਚ ਵੇਖਿਓ, ਹਜੇ ਨਹੀਂ ਕੁਝ ਵੀ ਦੱਸਣੀ ਤੁਹਾਨੂੰ, ਬਾਅਦ ਚ ਦੱਸਦੇ ਆ ਗਾਇਸ। ਤੇ ਇਹ ਹਜੇ ਮਿਸਟਰੀ ਆ ਵਲੌਗ ਦੇ ਵਿੱਚ, ਰੋਲਾ ਬਿਲਕੁਲ ਨਹੀਂ ਪਾਉਣਾ, ਤੁਹਾਨੂੰ ਦੱਸਦੇ ਆ ਅੱਗੇ ਅੱਗੇ। ਚਲੋ ਤੁਹਾਨੂੰ ਵਿਖਾਉਂਦੇ ਆ ਅੱਜ ਅੱਜ ਦਾ ਵਲੌਗ ਵਾਵਾ ਵਧੀਆ ਹੋਊਗਾ। ਫਿਰ ਤੇ ਆਉਣਾ ਤੇ ਕਿੱਦਾਂ। ਹਾਂਜੀ ਗਾਇਸ, ਜਸ ਭਾਜੀ ਵੀ ਆ ਚੁੱਕੇ ਨੇ ਤੇ ਅੱਜ ਦਾ ਤੁਹਾਨੂੰ ਮੈਂ ਦੱਸਿਆ ਬੜਾ ਰੋਮਾਂਚਿਕ ਵਲੌਗ ਬਣਨਾ ਹੈ, ਤੁਹਾਨੂੰ ਮੈਂ ਆਪਾਂ ਅੱਗੇ ਅੱਗੇ ਦੱਸਦਾ ਹਾਂ ਜਾਣ ਕੇ। ਚੱਲੀਏ ਗਾਇਸ ਪਹਿਲਾਂ। ਗਾਇਸ, ਆਪਾਂ ਜਿਹੜਾ ਮੇਨ ਕੰਮ ਕਰਨ ਆਉਣਾ ਸੀ ਉਹ ਆਪਾਂ ਕਰਨ ਆਉਣਾ ਸੀ ਜਸ ਭਾਈ ਦੇ ਸਕੂਲੇ, ਆਂਟੀ ਨੂੰ ਸਮਾਨ ਦੇਣ ਆਉਣਾ ਸੀ। ਤੇ ਆ ਸਕੂਟਰੀ ਤੇ ਸਮਾਨ ਆਪਾਂ ਦੇ ਜਾਣਾ, ਮੋਟਰਸਾਈਕਲ ਆਪਾਂ ਫੇਰ ਲੈ ਜਾਣਾ। ਤੇ ਚਲੋ ਹੁਣ ਚੱਲਦੇ ਗਾਇਸ ਆਪਾਂ ਘਰੇ ਜਾਣਾ। ਹੁਣ ਗਾਇਸ ਆਪਾਂ ਸਿੱਧਾ ਜਸ ਭਾਈ ਦਾ ਇੱਕ ਹੋਰ ਕੰਮ ਕਰਨਾ ਤੇ ਮੇਰਾ ਵੀ ਇੱਕ ਹੋਰ ਕੰਮ ਆ, ਤਾਂ ਵਲੌਗ ਦੇ ਅੱਗੇ ਅੱਗੇ ਪਤਾ ਲੱਗੂਗਾ ਜਾ ਕੇ ਤੁਹਾਨੂੰ ਗਾਇਸ, ਨਹੀਂ ਜਲਦੀ ਨਹੀਂ ਦੱਸਣਾ ਸਾਰਾ ਕੁਝ। ਗਾਇਸ, ਡੀਏਵੀ ਸਕੂਲ ਤੋਂ ਬਾਅਦ ਇੱਕ ਹੋਰ ਕੰਮ ਮੇਨ ਕਰਨ ਵਾਲਾ ਸੀ, ਉਹ ਕਰਕੇ ਤੇ ਫਿਰ ਇੱਕ ਹੋਰ ਮੇਨ ਕੰਮ ਕਰਨ ਵਾਲਾ ਸੀ, ਉਹ ਕਰਕੇ ਫਿਰ ਚੱਲਦੇ ਆਂ ਗਾਇਸ ਆਪਾਂ ਸਕੂਲੇ ਮੇਰੇ ਜਿੱਥੇ ਨਵੇਂ ਅਡਮੀਸ਼ਨ ਲਈ, ਹੁਣ ਤੁਹਾਨੂੰ ਮੈਂ ਦੱਸ ਹੀ ਦਿੱਤਾ ਆ, ਤੈਨੂੰ ਕਹਿ ਦੇਣਾ ਸੀ।
ਮਿਹਰਬਾਨੀ।
ਚਲਿਏ ਗਾਇਸ, ਹੁਣ ਆਪਾਂ ਬੜਾ ਲੇਟ ਹੋ ਗਏ ਗਾਇਸ। ਆਪਾਂ ਕਿੱਥੇ ਜਸ ਭਾਈ ਨੂੰ ਸਵੇਰ ਦਾ ਸੱਦਿਆ ਵਿਚਾਰਿਆਂ ਨੂੰ, ਤੇ ਮਾੜੀ ਜੀ ਝਾੜੀਏ ਕਿੱਟ ਤੇ ਚਲੀਏ ਗਾਇਸ। ਨਹੀਂ ਨਹੀਂ ਭਾਈ। ਗਾਇਸ, ਚਲਿਏ ਹੁਣ ਆਪਾਂ ਆਪਣੇ ਜੇ ਮੇਨ ਮਕਸਦ ਹੈ, हम सभी का मकसद एक ही है पर हमारा थोड़ा ਜਿਹਾ ਅਲੱਗ ਹੈ। ਤੇ ਹੁਣ ਆਪਾਂ ਚੱਲੇ ਆਂ ਗਾਇਸ, ਚਲਿਏ। ਚਲੋ ਸਿੰਘ ਸਿੰਘ ਚਲਾਉਂਦੇ ਪਏ ਕੀ ਆ ਕੇਲਿਆਂ ਦਾ ਟਰੱਕ ਇੱਥੇ ਹੀ ਖਲੋਤਾ ਹੁੰਦਾ ਸੀ ਭਰਾ। ਗਾਇਸ, ਇੱਥੇ ਆਉਣਾ ਤੁਹਾਡੇ ਭਰਾ ਨੇ ਗਿਆਰਵੀਂ ਦੇ ਵਿੱਚ ਆ ਹੀ ਗਿਆ ਇੱਕ ਹਿਸਾਬ ਦਾ, ਪਰਸੋਂ ਸੋਮਵਾਰ ਤੋਂ ਕਲਾਸਾਂ ਸਟਾਰਟ ਆਪਣੀਆਂ। ਤੇ ਚਲੀਏ ਹੁਣ ਅੰਦਰ ਗਾਇਸ। ਆ ਜੱਸ ਇੱਧਰ ਆ ਹੀ ਬੂਆ। ਤੇ ਚਲੀਏ ਗਾਇਸ ਅੰਦਰ, ਜਿਹੜਾ ਮੇਨ ਕੰਮ ਅੱਜ ਕਿਤਾਬਾਂ ਲੈਣ ਆਉਣੀਆਂ। ਕਿਤਾਬਾਂ ਆਹੋ ਵੀ ਨਹੀਂ, ਬਾਹਰ ਨਹੀਂ, ਅੰਦਰ ਹੀ ਲਾ ਦੇ। ਚੱਲ, ਪਹਿਲੇ ਗੇਟ ਤੇ ਜਾਂ ਦੂਜੇ ਗੇਟ ਤੇ ਲਾਈ। ਚਲੋ ਅੰਦਰ ਆ, ਇੱਧਰ ਆਇਆ, ਚਲੀਏ ਅੰਦਰ। ਮੈਂ ਰੋਜ਼ ਤੇ ਮੈਂ ਕਿਹਾ ਮੈਂ ਬੱਸੇ ਆਇਆ ਕਰਨਾ, ਆਂਦੇ ਠੀਕ ਆ। ਤੇ ਚਲੀਏ ਸਿੰਘ ਹੁਣ ਆਪਾਂ।
ਆਹੋ, ਚੱਲੀਏ ਚੱਲੀਏ ਭਾਈ।
ਚੱਲ ਸਿੰਘ ਚਲੀਏ, ਧੁੱਪ ਬੜੀ ਹੋ ਗਈ ਆ।
ਹਾਂ।
ਮੱਥਾ ਟੇਕ ਕੇ ਆਈਏ ਗਾਇਸ ਹੁਣ ਆਪਾਂ। ਤੇ ਗਾਇਸ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ਾਂਤੀ ਹੈ, ਕੋਈ ਰੋਲਾ ਸ਼ੋਲਾ ਨਹੀਂ। ਮੈਨੂੰ ਤੇ ਆਹੀ ਵਧੀਆ ਲੱਗਦਾ ਹੈ ਸ਼ਾਂਤੀ ਦੇ ਵਿੱਚ। ਗਾਇਸ, ਆਪਾਂ ਹੁਣ ਆਪਾਂ ਮੱਥਾ ਟੇਕਣ ਆਏ ਆ ਤੇ ਸ਼ਾਂਤੀ ਦੇ ਨਾਲ ਹੀ ਆਪਾਂ। ਗਾਇਸ, ਚੈੱਕ ਕਰ ਸਕਦੇ ਹੋ, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰਾ ਹੋਠੀਆਂ ਸਾਹਿਬ। ਤੇ ਚੈੱਕ ਕਰ ਸਕਦੇ ਆ, ਝੋਟੇ ਤੇ ਆਏ ਆ। ਤੇ ਝੋਟੇ ਦਾ ਸਿੰਘ ਲੋਕ ਦੂਜਾ ਮਾਰਨਾ ਮਾਰਨਾ ਪੈਂਦਾ ਹੁੰਦਾ, ਇਹਦਾ ਮਾਰਨਾ ਪੈਣਾ। ਤੇ ਗਾਇਸ, ਹੁਣ ਆਪਾਂ ਆ ਚੁੱਕੇ ਆ ਤੇ ਲੰਗਰ ਹਾਲ ਬੰਦ ਆ, ਕੀ ਕਰ ਸਕਦੇ ਆ। ਕਿਤਾਬਾਂ ਲੈਣ ਦੀਆਂ ਇਹ ਹੁਣ ਇਦਾਂ ਹੀ ਬੈਗ ਨਾਲ ਜਾਊਗਾ, ਅੰਦਰ ਮੱਥਾ ਟੇਕੂਗਾ, ਇਹ ਵੀ ਨਾਲ ਹੀ ਸਾਡੇ ਕਿਤਾਬਾਂ। ਪਹਿਲੋਂ ਮੈਂ ਕਿਹਾ ਚਰਨ ਕਿਤਾਬਾਂ ਦੇ ਪਵਾ ਦਈਏ।
ਓਏ ਹੋਏ, ਕਿੰਨਾ ਠੰਡਾ ਪਾਣੀ ਓਏ, ਨਜ਼ਾਰਾ ਹੀ ਆ ਗਿਆ ਗਾਇਸ। ਪੂਰੀ ਪੂਰੀ ਸ਼ਾਂਤੀ ਹੈ ਗਾਇਸ, ਕੋਈ ਕੁਝ ਨਹੀਂ ਨਾ ਬੰਦਾ ਨਾ ਤੇ ਪਰਿੰਦਾ। ਆਂਟੀ ਜੀ ਕਹਿੰਦੀ ਮੇਰੇ ਆਂਟੀ ਕਹਿੰਦੀ ਇਹ ਕਿਤੇ ਆ ਕਰਨਾ। ਗਾਇਸ, ਉੱਧਰ ਵੀ ਆਪਾਂ ਆਏ ਹਾਂ, ਉੱਧਰ ਮੈਂ ਵਲੌਗ ਨਹੀਂ ਬਣਾਇਆ ਕਿਉਂਕਿ ਉੱਧਰ ਸੰਗਤ ਬੜੀ ਹੀ। ਚਲੀਏ ਹੁਣ ਅੰਦਰ ਗਾਇਸ। ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਗਾਇਸ, ਹੁਣ ਆਪਾਂ ਮੱਥਾ ਟੇਕ ਲਿਆ ਤੇ ਮੱਥਾ ਟੇਕ ਕੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਮੈਂ ਕਿਹਾ ਵੇਖੀਏ ਮਾੜਾ ਜਿਹਾ ਖੂਹੀ ਵੱਲ ਦਰਸ਼ਨ ਕਰਕੇ ਆਉਂਦੇ ਆ, ਫਿਰ ਚੱਲਦੇ ਗਾਇਸ ਘਰੇ। ਗਰਮੀ ਤੇ ਬਹੁਤ ਜ਼ਿਆਦਾ ਬਾਈ, ਸਕੂਨ ਆਇਆ, ਇੰਨੀ ਸ਼ਾਂਤੀ। ਉਹ ਪ੍ਰਸ਼ਾਦ ਜਿਹੜਾ ਮੈਂ ਅੰਦਰ ਡਿੱਗਾ ਸੀ। ਲੰਗਰ ਹਾਲ 'ਚ ਇੱਕ ਅੱਧਾ ਬੰਦਾ ਲੱਭਣ ਦਿਆ ਮੈਨੂੰ। ਇਹ ਨਿੱਕਾ ਲੰਗਰ ਹਾਲ ਖੋਲਿਆ ਨਾ ਅੱਜ। ਹਾਂਜੀ, ਜ਼ਰੂਰ ਜ਼ਰੂਰ ਚੈੱਕ ਕਰੋ। ਤੇ ਹੁਣ ਇੱਥੇ ਮੈਨੂੰ ਲੱਗਦਾ ਚੱਪਲਾਂ, ਹਾਂ ਚੱਪਲਾਂ ਲਾਉਣੀਆਂ ਮੈਂ, ਪਤਾ ਨਹੀਂ ਬਾਬਾ ਜੀ ਸ਼ਾਇਦ ਹੈਗਾ ਜੀ। ਹਾਂ ਜੋ ਗਾਇਸ, ਤੁਹਾਨੂੰ ਅੱਜ ਦਰਸ਼ਨ ਕਰਾਉਣੇ ਆ ਆਪਣੇ ਖੂਹ ਦੇ ਇਤਿਹਾਸਿਕ ਖੂਹ ਤੇ ਜਾਲੀ ਥਾਣੀ ਕਰੋਨਾ ਫੋਨ ਨਾ ਡਿੱਗ ਪਏ। ਤੇ ਚੈੱਕ ਕਰੋ ਗਾਇਸ, ਹਾਂ ਇੱਥੋਂ ਕਮਾਉਂਦੇ ਆ ਤੇ ਇਹਦੇ ਉੱਤੇ ਪਾਏ ਆਪਣੇ ਰੁਮਾਲਾ ਸਾਹਿਬ ਸੁੱਕਣੇ ਪਏ ਆ, ਰੁਮਾਲੇ ਹੀ ਆ, ਹਾਂ ਰੁਮਾਲੇ ਹੀ ਆ। ਤੇ ਚੈੱਕ ਕਰੋ ਗਾਇਸ, ਆਹੋ ਉੱਥੋਂ ਗੇੜ ਕੇ ਤੇ ਇਹਦੇ ਵਿੱਚ ਪਾ ਦਿੰਦੇ ਆ ਤੇ ਤੇ
ਅੱਧੀ ਗੱਲ ਆ ਭਾਵੇਂ ਆ ਨੇਰ ਖਾਣੇ ਨਾਲ ਹੋਇਆ ਜੀ।
ਹੂੰ ਉਹਦਾ ਇੱਥੇ ਬਾਬਿਆਂ ਨੇ ਪੌਣੀ ਵੀ ਰੱਖੀ ਹੁੰਦੀ ਸੀ, ਰੱਖੀ ਬਾਬਿਆਂ ਨੇ, ਪਤਾ ਨੀ ਕਿੱਥੇ ਸ਼ਾਇਦ।
ਹਾਂ, ਚਾਹੀਦੀ। ਚਲੋ ਵਾਹ, ਸੱਚੇ ਪਾਤਸ਼ਾਹ।
ਠੀਕ ਹੈ ਗਾਇਸ, ਚਲੀਏ ਫਿਰ ਘਰੇ। ਗਾਇਸ, ਚਾਹ ਪੀ ਲਈ ਆਪਾਂ ਨਿਰੇ ਗੁੜ ਦੀਆਂ, ਮਜ਼ਾ ਆ ਗਿਆ ਗਾਇਸ, ਪਿਓਰ ਦੁੱਧ ਦੀ ਚਾਹ ਸੀ, ਮਜ਼ਾ ਆ ਗਿਆ। ਤੇ ਹੁਣ ਆਪਾਂ ਚੱਲੇ ਆ ਘਰੇ ਤੇ ਝੋਟਾ ਆਪਣਾ ਉਹ ਲੱਗਾ। ਠੀਕ ਹੈ ਗਾਇਸ, ਘਰੇ ਜਾਣਾ ਚੱਪਲਾਂ ਚੇਤਾ ਭੁੱਲ ਜਾਣਾ ਸੀ। ਸਾਰੇ ਵਾਹਿਗੁਰੂ ਜੀ ਕੀ ਫਤਿਹ ਗਾਇਸ। ਹੁਣ ਆਪਾਂ ਚੱਲੇ ਆ ਗਾਇਸ ਉੱਠੀਆਂ ਸਾਹਿਬ ਤੋਂ ਘਰੇ ਤੇ ਚਲੀਏ ਫਿਰ। ਗਾਇਸ, ਜਸ ਭਾਈ ਆਂਦੇ ਅੱਜ ਪੀਣਾ ਆ ਜੂਸ ਤੇ ਜਸ ਭਾਈ ਪੀਉਂਦੇ ਨੇ ਇੰਨਾ ਠੰਡਾ ਠਾਰ ਜੂਸ ਤੇ ਅਸੀਂ ਜੂਸ ਪੀ ਕੇ ਚੱਲਦੇ ਗਾਇਸ ਘਰੇ। ਗਰਮੀ ਬਹੁਤ ਜ਼ਿਆਦਾ ਹੋ ਗਈ ਗਾਇਸ। ਹੁਣ ਆ ਚੁੱਕੇ ਘਰ ਤੇ ਘਰ ਆ ਕੇ ਰੈਸਟ ਚੱਲਦੀ ਆ, ਪੂਰੇ ਐ ਥੱਕ ਚੁੱਕੇ ਆ, ਨਜ਼ਾਰਾ ਆ ਗਿਆ ਪਰ ਨਾ ਜਸ ਭਾਈ ਵਾਹ ਜੀ, ਉਹ ਠੰਡਾ ਠੰਡਾ ਵਾ ਪੀ ਗਿਆ ਨਾ, ਓਏ ਨਜ਼ਾਰਾ ਆ ਗਿਆ ਗਾਇਸ। ਹੁਣ ਚੱਲਦੇ ਆ ਗਾਇਸ ਘੜੀ ਕੁ ਨੂੰ ਬਾਹਰ, ਪੈਂਟ ਪੁੰਟ ਦਾ ਇੰਨਾ ਨਹੀਂ ਅੱਜ ਤੇ ਮੈਂ। ਹਾਂਜੀ ਸਿੰਘ। ਗਾਇਸ, ਉਹਨੂੰ ਛੱਡ ਕੇ ਘਰੇ ਤੇ ਹੁਣ ਮੈਂ ਵੀ ਆ ਚੁੱਕਾ ਘਰ ਤੇ ਰੈਸਟ ਕਰੀਏ, ਸੋਈਏ ਹੁਣ। ਤੁਹਾਨੂੰ ਮਿਲਦੇ ਆ ਬਾਅਦ ਚ ਘੜੀ ਕੁ ਨੂੰ। ਬੱਤੀਆਂ ਬੱਤੀਆਂ ਬੰਦ ਕਰਤੀਆਂ ਘਰ ਦੀਆਂ। ਗਾਇਸ, ਤੁਹਾਨੂੰ ਦੱਸਿਆ ਨਾ ਦੁੱਧ ਲੈ ਕੇ ਜਾਣ ਦੀ ਵੀ ਜ਼ਿੰਮੇਵਾਰੀ ਜੱਟ ਦੀ ਹੈ। ਤੇ ਨਹਾ ਧੋ ਕੇ ਤੇ ਹੁਣ ਮੈਂ ਵਿਹਲਾ ਆ ਚੁੱਕਾ, ਨਹਾ ਧੋ ਕੇ ਨਾ ਸੋ ਕੇ ਤੇ ਹੁਣ ਮੈਂ ਉੱਠ ਚੁੱਕਾ ਹਾਂ ਤੇ ਆ ਮੈਂ ਕਿਹਾ ਚੱਲ ਲੈ ਆਈਏ ਦੁੱਧ ਤੇ ਨੂਰ ਆਂਦਾ ਨਾਲੇ ਖਾਣ ਜਾਣਾ। ਮੈਂ ਕਿਹਾ ਚੱਲ ਠੀਕ ਆ, ਚਲੀਏ ਗਾਇਸ, ਚੱਲਦੇ ਆਂ। ਕੜਾਲ ਵੈਜ ਨਹੀਂ ਤੇਰੇ ਇਹ।
ਚੱਲ ਚੱਲ, ਉਹਨੂੰ ਲੱਤ ਮਾਰ, ਲੱਤ ਲੱਤ ਮਾਰ, ਲੱਤ। ਹਾਂ ਹਾਂ, ਹੋ ਐਦਾਂ ਆਉਂਦੀ ਤੈਨੂੰ ਜਾਚ ਆ ਫੜ।
ਲਿਆਓ ਡੋਲੂ, ਡੋਲੂ ਲਿਆਓ ਵੀਰ।
ਚਲੀਏ ਗਾਇਸ, ਹੁਣ ਦੁੱਧ ਲੈ ਆਏ। ਇਹ ਗੱਲ ਗਾਇਸ, ਹੁਣ ਆਪਾਂ ਆ ਚੁੱਕੇ ਆ ਖਾਣ ਪੀਣ, ਤਾਂ ਮੋਟਰਸਾਈਕਲ ਆਪਾਂ ਉੱਥੇ ਲਾਤਾ ਚਾਚੂ ਦੀ ਦੁਕਾਨੇ, ਤੇ ਹੁਣ ਆਪਾਂ ਖਾਣੇ ਆ ਤੇ ਚੱਲਦੇ ਆ। ਤੇਰੇ ਠੀਕ ਨਾ ਭਾਦੀ ਭਰਾ ਕੋਈ ਬਾਅਦ ਚੋਂ ਪਾਈ ਜੇ ਮਤਲਬ ਖਾ ਪੀ ਲਿਆ। ਆਇਆ ਆਇਆ ਭਰਾ, ਆਇਆ ਆਇਆ।
ਤੂੰ ਕਿੱਧਰ ਟਾਈਮ ਤੇ ਆ ਗਿਆ ਹੁੰਦੇ?
ਮੈਂ ਕੰਮ ਆਇਆ ਹਾਂ, ਇਹਦਾ ਪਰਨਾ ਕਿੱਥੇ ਤੇ ਪਿਆ।
ਬਹਿ ਫਿਰ।
ਗਾਇਸ, ਆ ਚੈੱਕ ਕਰੋ, ਆ ਚੁੱਕੇ ਨੇ ਸਾਡੇ ਬੰਦੇ।
ਹਰਮਨ ਭਾਈ, ਇਹਨੂੰ ਪਤਾ ਹੀ ਇਹਦਾ ਵੀ ਰੋਲ।
ਹਾਂ ਹਾਂ, ਬਸ ਬਸ, ਕੋਈ ਤਾਂ ਦਾਲ ਚ ਕਾਲਾ ਚਿੱਟਾ ਸਭ ਕੁਝ, ਮੈਂ ਦਾਲ ਹੀ ਦਾ ਕਾਲੀ ਲੱਗਣ ਦੀ ਕਰ ਦਾਂਗਾ।
ਆਹ ਕੱਟਦੀ, ਆਹ ਕੱਟਦੀ ਨਾਲੇ।
ਗਾਇਸ, ਚੈੱਕ ਕਰੋ, ਸਮਾਨ ਆ ਚੁੱਕਾ, ਸਮਾਨ ਆ ਚੁੱਕਾ।
ਤੇਰੇ ਕਰਕੇ ਵੇਖ ਲਈ ਤੇਰਾ ਵਲੋਗ।
ਹੁਣ ਖਾਣੇ ਆ ਸਮਾਨ ਦੇ ਚੱਲਦੇ ਗਾਇਸ ਘਰੇ। ਦੁੱਧ ਦੁੱਧ ਲੈ ਕੇ ਮਤਲਬ ਹੁਣ ਆ ਕੇ ਖਾ ਲਈਏ। ਖਾ ਪੀ ਲਿਆ ਦੋਸਤੋ, ਆ ਚੈੱਕ ਕਰੋ, ਐ ਚੰਗਾ ਖਲਾਰਾ ਪਾਤਾ ਹੈ। ਤਾਂ ਹੁਣ ਖਾ ਪੀ ਕੇ ਚੱਲਦੇ ਆ ਦੁੱਧ ਲੈ ਕੇ ਘਰੇ। ਗਾਇਸ, ਦੁੱਧ ਲੈ ਕੇ ਆ ਚੁੱਕੇ ਆ ਤੇ ਨੂਰ ਆਂਦਾ ਮੈਂ ਚਲਾ ਗੁਰਦੁਆਰੇ। ਮੈਂ ਕਿਹਾ ਜਾ ਠੀਕ ਆ, ਚੱਲ ਚੰਗਾ ਜਾ। ਤੇ ਆ ਰਿਹਾ ਮੋਟਰਸਾਈਕਲ ਬਾਈ ਇੱਥੇ ਰਹਿ ਜਾਂਦੇ ਬਾਹਰ ਇਹਨੂੰ, ਤੇ ਚਲੀਏ ਗਾਇਸ ਉੱਤੇ। ਗਾਇਸ, ਚਲੀਏ ਹੁਣ ਗੁਰਦੁਆਰੇ, ਸੁੱਖ ਆਸਨ ਕਰਾਈਏ ਜਾ ਕੇ, ਤੇ ਅੱਜ ਪੋਥੀ ਸਾਹਿਬ ਸਟਾਰਟ ਕਰਨੀ ਹੈ। ਤੇ ਤੁਹਾਨੂੰ ਵਧਾਈਆਂ ਸਾਰਿਆਂ ਨੂੰ ਗਾਇਸ, ਸੁਖਮਨੀ ਸਾਹਿਬ ਦੀ ਸਮਾਪਤੀ ਹੋ ਚੁੱਕੀ ਹੈ ਤੇ ਪੰਜ ਬਾਣੀਆਂ ਵੀ ਕੰਪਲੀਟ ਹੋ ਚੁੱਕੀਆਂ। ਅੱਜ ਪੋਥੀ ਸਾਹਿਬ ਦੀ ਸ- ਕਰਨੀ ਹੈ ਸਟਾਰਟਿੰਗ। ਸਤਿ ਸ੍ਰੀ ਅਕਾਲ। ਗਾਇਸ, ਉਹਨਾਂ ਸੁੱਖ ਆਸਨ ਕਰਾ ਲਿਆ, ਸੁੱਖ ਆਸਨ ਕਰਾ ਕੇ ਹੁਣ ਆਪਾਂ ਚੱਲੇ ਹਾਂ ਕਰਨ। ਗਾਇਸ, ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਅਹ, ਪੋਥੀ ਪਹਿਲੀ ਦੀ ਆਰੰਭਤਾ ਕੀਤੀ ਆ, ਤੇ ਹੁਣ ਆਪਾਂ ਚੱਲਦੇ ਗਾਇਸ ਘਰੇ ਚਲੀਏ। ਹਾਂਜੀ ਦੋਸਤੋ, ਹੁਣ ਅੱਜ ਕਾ ਘਰ ਤੇ ਘਰ ਆ ਕੇ ਲਾਉਣਾ ਪਰਨਾ, ਤੇ ਤੁਹਾਨੂੰ ਮਿਲਦੇ ਨੈਕਸਟ ਵਲੌਗ ਦੇ ਵਿੱਚ। ਜਿਹਨਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਗਾਇਸ। ਬਾਏ ਬਾਏ ਦੋਸਤੋ।